ਜਰਾ ਖਿਡਾਰੀਆਂ ਦਾ ਕਾਫੀ ਜ਼ੋਰ ਹੋ ਚੁੱਕਿਆ ਹੈ, ਹੁਣ Kabaddi ਰੁਕਣੀ ਨਹੀਂ ਚਾਹੀਦੀ। ਲਓ ਉਧਰਲੇ ਪਾਸੇ ਖਲੋ ਖਲੋ ਖਲੋ, ਹਲਕੀ ਜੀ ਤੂੰ ਤਕਰਾਰ
ਹੈਗੀ ਹੈ ਕਿ ਨਾਲ ਮਾਸ ਦੇ ਗੁੰਦੀਆਂ ਹਿੱਕਾਂ ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨੇ ਟੱਕਰ ਲੈਣੀ ਭਿੜਦੇ ਵਾਂਗਰ ਸਾਨਾ, ਜਦ ਕੁੰਡੀਆਂ ਦੇ ਸਿੰਗ ਫਸ ਜਾਂਦੇ ਫਿਰ ਦਰਸ਼ਕ ਸ਼ੋਰ ਮਚਾ ਦਿੰਦੇ। ਲਓ ਪਹਿਲੀ ਰੇਡ ਇਹ ਹੈ ਅੰਮ੍ਰਿਤ ਬਰਸਾਲਪੁਰੀ ਹੈ, ਖੁੱਚ ਪੱਟੀ ਜ਼ੋਰ ਲੱਗਾ ਹੰਦੇ ਦੂਰ ਇਹ ਯੋਧੇ। ਆਓ ਦੇਖਾਂਗੇ ਵੀ ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਜਿੱਤ ਦਾ ਜਸ਼ਨ ਮਨਾਈਏ ਨਾ ਹਾਰੋਂ ਡਰੀਏ, ਮੰਦੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਇਹ ਆ ਅੰਮ੍ਰਿਤ ਬਰਸਾਲਪੁਰੀ ਹੈ ਜਿਸ ਨੌਜਵਾਨ ਨੇ ਬੱਲੇ ਬੱਲੇ ਕਰਾਈ ਹੈ। ਆਹ ਨੌਜਵਾਨ ਦਾ ਪਿਛੋਕੜ ਵੀ ਲਹਿੰਦੇ ਪੰਜਾਬ ਦਾ, ਪਰ ਨੌਜਵਾਨ ਇਰਾਨ ਦੀ ਟੀਮ ਦੇ ਵੱਲੋਂ ਇਹਨੂੰ ਉਮੀਦ ਮੁਹੰਮਦ ਆਖਦੇ ਆ ਜਿਸ ਗੱਭਰੂ ਨੇ Kabaddi ਪਾਈ ਹੈ। ਮੁਹੰਮਦ ਦੀ ਰੇਡ ਤੇ ਜਗਰਾਜ ਸਿੰਘ ਰਾਜਾ ਪੱਧਰੀ ਵਾਲਾ। ਲਓ ਪੈਂਦੇ ਦੋ ਖਿਡਾਰੀਆਂ ਦੇ ਦਰਮਿਆਨ ਧੌਲਾਂ ਤੇ ਧੱਫੇ ਲੱਗਾ ਪਿਆ ਜ਼ੋਰ। Kabaddi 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 Kabaddi. ਲਓ ਉਮੀਦ ਮੁਹੰਮਦ ਹੇ ਇੱਥੇ ਰੱਖ, ਵਾਹ ਓਏ ਗੱਭਰੂਆ ਇਹਨੂੰ ਪਿਆਰ ਨਾਲ ਲੱਡਾ ਆਖਦੇ ਆ।
ਜੀ। ਆਓ
ਇਹਦਾ ਬਲਪੁਰ ਪਿੰਡ ਮਾਝੇ ਦੀ ਧਰਤੀ ਦਾ ਬੱਬਰ ਸ਼ੇਰ। ਲਓ ਖੇਡ ਮੈਦਾਨ ਦੇ ਵਿੱਚ Kabaddi ਪਾਉਣ ਦੇ ਲਈ ਵਾਧਾ ਹੋਇਆ ਕਿ ਰਣ ਜਿੱਤਣ ਲਈ ਸੂਰਮਾ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਗਿਆ ਵਾਰ। ਲੱਡਾ ਬਲਪੁਰੀਆਂ ਦਾ ਦੋ ਖਿਡਾਰੀਆਂ ਦੇ ਦਰਮਿਆਨ ਹੰਦਿਆਂ ਦੇ ਲਾਗੇ ਲੱਗਦਾ ਜ਼ੋਰ ਉੱਡ ਜਾਈਦਾ। ਅੰਮ੍ਰਿਤ ਬਰਸਾਲਪੁਰੀਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਟਾਈਗਰ ਪੁੱਜੇ ਹੋਇਆ ਤੇਂਦਰ ਸਿੰਘ ਜੀ ਪੱਡਾ ਸਾਹਿਬ, ਨਾਲ ਤੇਂਦਰ ਸਿੰਘ ਜੀ ਮਿੱਡੂ ਖੇੜਾ ਸਾਹਿਬ, ਮੇਜਰ ਸਿੰਘ ਜੀ ਕੋ ਸਾਹਿਬ। ਆਓ ਪੈਂਦਾ ਹੋਇਆ ਪੇਚਾ ਲੱਗਦਾ ਜ਼ੋਰ, ਹਰਜੀ ਪਾਸੇ ਨਹੀਂ ਹੋ ਰਹੀ ਸੈ। ਆਓ ਆਵੇ ਗੱਭਰੂਆ Kabaddi Kabaddi Kabaddi. ਇਹ ਆ ਬਰਸਾਲਪੁਰੀਆ ਅੰਮ੍ਰਿਤ ਲਾ ਤਕੜਾ ਜਫਾ ਬੱਲੇ ਬੱਲੇ ਕਰਾ ਗਿਆ।
ਜੀ ਜੀ ਉਹ ਬਰਸਾਲਪੁਰੀਆ ਕਮਾ ਪੁੱਤੀਆਂ ਚ ਆ ਕੇ ਹੈ ਬਾਲਾ ਬੁੱਕਦਾ, ਬਾਲਾ ਬੁੱਕਦਾ ਬੂਰੀਆ, ਬੂਰੀਏ ਦੀ ਰੇਡ, ਧੱਕਾ ਵੱਜਿਆ। ਰੈਫਰੀ ਸਾਹਿਬ ਦਾ ਇਸ਼ਾਰਾ ਅਬਦੁਲ ਵਹਾਦ ਰੰਧਾਵੇ ਦਾ, ਨੰਬਰ ਜਾਫੀ ਦਾ। ਉਧਰ ਪਾਕਿਸਤਾਨੀ Kabaddi ਖਿਡਾਰੀ ਸ਼ਫੀਕ
ਖੇਡ ਦਿਖਾਉਣਗੇ, ਉਹ ਵੀ ਸਾਰੀ ਟੀਮ ਪੁੱਜੀ ਹੋਈ ਹੈ। ਆਓ ਵੱਜਦੇ ਧੱਕੇ। ਇਹ ਆ ਗੁਰਵਿੰਦਰ ਘਾਂਗੇ ਵਾਲਾ। ਗੱਲਾਂ ਹੁੰਦੀਆਂ ਵੀ ਹਾਏ ਬੀਬੀ ਘਾਂਗੇ ਵਾਲਾ ਪਾਕਿਸਤਾਨ ਆ ਗਿਆ, ਹਾਏ ਬੀਬੀ ਘਾਂਗੇ ਵਾਲਾ ਲਾਹੌਰ ਆ ਗਿਆ। ਲਓ ਗੁਰਵਿੰਦਰ ਘਾਂਗੇ ਨੇ ਬੱਲੇ ਬੱਲੇ, ਪਰ ਰਿਵਿਊ ਦੀ ਮੰਗ ਹੋ ਰਹੀ।
ਆਓ ਗੁਰਬਾਜ, ਆਏ ਹਾਏ ਹਾਏ, ਕਿ ਕਹਿੰਦੇ ਸੁਖਰਾਜ ਦਾ ਕਹਿੰਦੇ ਕਿ ਬਾਜ ਵਾਂਗੂ ਉੱਡ ਜਾਈਦਾ, ਚੇਤੇ ਕਰਕੇ ਵੱਡੇ ਖੱਬੀ ਖਾਨ। ਇਹ ਗੁਰਬਾਜ ਅਗਲੀ Kabaddi ਪਾਉਣ ਦੇ ਵਾਸਤੇ ਅਬਦੁਲ ਵਹਾਦ ਰੰਧਾਵਾ ਜੀ ਦੇਖਣਗੇ ਕਿ ਲੱਤ ਫੜੀ ਹੋਈ ਹੈ ਮੁੰਡੇ ਨੇ, ਟਰਾਈ ਪੂਰੀ ਹੋਏ ਹੋ ਬਾਈ, ਭਰਪੂਰ ਲੱਗ ਹੈ ਮੁੰਡੇ ਦੀ, ਮੰਗੀ ਵਰਗੀ ਲੱਗ ਹੈ, ਲੇਕਿਨ ਨੰਬਰ ਹੋ ਗਿਆ ਰੇਡਰ ਦੇ ਹਿੱਸੇ।
Kabaddi ਕੱਪ ਧੱਕ ਤੇ ਪੈਣੀ ਹੈ। ਲਹਿੰਦਾ ਪੰਜਾਬ ਪਾਕਿਸਤਾਨ ਲਾਹੌਰ ਦੀ ਧਰਤੀ ਹੈ। ਹੁਣ ਦੇਖਣਾ ਵੀ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ, ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ ਸ਼ੌਕ ਨਾਲ, ਪਿਆਰ ਨਾਲ, ਡੰਡੇ ਨਾਲ।
ਪਰ ਇਰਾਨੀ ਪਹਿਲਵਾਨ ਨੇ ਦੱਸਿਆ ਕੰਮ ਸ਼ੌਕ ਨਾਲ ਹੀ ਕਰਦੇ ਆ, ਕੰਮ ਮਿਹਨਤ।
ਤੇ ਦੀਵਾਲੀ ਤੇ ਬਾਪੂ ਅੱਜ ਵੀ ਰੋ ਪੈਂਦਾ ਚੇਤੇ ਕਰਕੇ ਸੰਨ 47 ਕਿ ਮੇਰੀ ਉਮਰ ਸੀ 16 ਸਾਲ ਦੀ, ਸਾਡੇ ਸਿਰਾਂ ਤੇ ਟੁੱਟੀ ਘੜੀ ਕਾਲ ਦੀ, ਚਿੱਟੇ ਦਿਨ ਵੀ ਇੰਜ ਲੱਗਦੇ ਜਿਵੇਂ ਰਾਤ।
ਭਾਜੀ ਇੱਕ ਮੈਚ ਜਰਾ ਖਿਡਾਰੀਆਂ ਦਾ ਕਾਫੀ ਜ਼ੋਰ ਹੋ ਚੁੱਕਿਆ ਹੈ, ਹੁਣ Kabaddi ਰੁਕਣੀ ਨਹੀਂ ਚਾਹੀਦੀ। ਲਓ ਉਧਰਲੇ ਪਾਸੇ ਖਲੋ ਖਲੋ ਖਲੋ, ਹਲਕੀ ਜੀ ਤੂੰ ਤਕਰਾਰ ਹੋਈ ਹੈ, ਕੋਈ ਗੱਲ ਨਹੀਂ। ਆਏ ਹਾਏ, ਲਓ ਜੀ ਵਿੱਚ ਸਾਡੇ ਟੈਕਨੀਕਲ ਅਫੀਸ਼ੀਅਲ ਉਹਨਾਂ ਨੇ ਇਸ ਮਾਮਲੇ ਨੂੰ ਰਫਾ ਦਫਾ ਕੀਤਾ ਹੈ। ਹਲਕਾ ਜਿਹਾ ਜਿਹੜਾ ਨਾ ਜੀ ਇਹ ਇਹ ਮਾੜਾ ਜਿਹਾ ਜ਼ੋਰ ਅਜ਼ਮਾਈ ਹੁੰਦੀ ਹੈ, ਖੂਨ ਦੇ ਵਿੱਚ ਥੋੜ੍ਹੀ ਜਿਹੀ ਸਖਤੀ ਹੁੰਦੀ ਹੈ। ਲਓ ਆਪਸ ਦੇ ਵਿੱਚ ਖਿਡਾਰੀਆਂ ਦੀ ਜੋ ਉਹਦੇ ਵਿੱਚ ਮੁਹੱਬਤ, ਪਿਆਰ, ਜੋ ਛਲਕਾਰੇ ਮਾਰ।
ਤਿਆਰ, ਕੌਣ ਬੱਲੇ ਬੱਲੇ ਕਰਾਵੇਗਾ? ਲਓ ਬਰਸਾਲਪੁਰੀ ਅਮਰਤ ਪੱਟੀ ਖੁੱਚ, ਲੱਗਦਾ ਜ਼ੋਰ ਕਿ ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਜਿੱਤ ਦਾ ਜਸ਼ਨ ਮਨਾਈਏ, ਨਾ ਹਾਰੋਂ ਡਰੀਏ, ਮੰਦੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਟੱਕਰ ਸਿਰੇ ਦੀ ਹੈ, ਸੰਘਰਸ਼ ਚੱਲਦਾ ਹੋਇਆ ਤੇ ਫੈਸਲਾ ਹੋ ਜਾਣਾ ਵੀ ਲੱਗ ਗਿਆ ਜੱਫਾ, ਧਾਵੀ ਗਿਆ ਡੱਕਿਆ, ਚੜ੍ਹ ਗਿਆ ਨਸ਼ਾ, ਜਿਹਨੇ ਸਾਰਾ ਕੁਝ ਤੱਕਿਆ। ਇਹ ਅਮਰਤ ਬਰਸਾਲਪੁਰੀਆ, ਇੱਥੇ ਰੱਖ। ਇਹ ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ, ਹੰਕਾਰ ਨਹੀਂ ਇਹ ਰੁਤਬਾ।